ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ, ਦੋ ਵੱਛੀਆਂ ਨੇ, ਇੱਕ ਵਹਿੜਾ ਤਾਜੀ ਸੂਣ ਵਾਲੀ। ਆਓ ਪੁੱਛ ਲੈਣਾ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਬਾਈ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਵੀਰੇ?
ਇਹ ਛੰਨਾ ਭਦੌੜ ਤੇ ਸਹਿਣਾ ਰਹਿ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6283579218, ਦੂਜਾ ਨੰਬਰ ਹੈਗਾ 9915570712।
ਠੀਕ ਹੈ ਬਾਈ। ਬਾਕੀ ਬਾਈ ਦੇ
ਤੇ 29 ਤਰੀਕ ਆ, 6ਵਾਂ ਮਹੀਨਾ 2024 ਆ।
29 ਤਰੀਕ 6ਵਾਂ ਮਹੀਨਾ 2000 ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਆ?
24, ਹਾਂਜੀ ਬਾਈ। ਬਾਈ 7 ਮਹੀਨਿਆਂ ਦਾ ਬੱਚਾ ਇਹ, ਸਵਾ ਸੱਤ, ਸਾਢੇ ਕੁ ਸੱਤ ਮਹੀਨਿਆਂ ਦਾ ਹੋਊ, ਇੱਥੇ ਜੇ ਹੋਊਗਾ ਇਹ।
ਠੀਕ, ਕਿਹੜੇ ਟੀਕੇ ਦੀ ਹੈ?
ਕੋਈ ਪਤਾ ਨਹੀਂ ਬਈ, ਆ ਕੀ ਖੜੀਆਂ ਗਾਂ ਤੇ ਇਹ ਦੋਨੇ ਹੁਣੀ ਆਈਆਂ।
ਠੀਕ ਆ। ਫੇਸ ਬੜਾ ਪਿਆਰਾ, ਬੋਦੀ ਬਹੁਤ ਚੰਗੀ ਹੈ, ਕੰਨ ਛੋਟਾ ਲੱਗਿਆ, ਰੰਗ ਰੂਪ ਵੀ ਚੰਗਾ।
ਹਾਂ, ਉਹ ਤੋਂ ਉੱਪਰੀ ਲੂਈ ਲਾਹੀ ਜਾਂਦੀ ਆ, ਦੇਖ ਹਜੇ ਲਾਹੀ ਜਾਂਦੀ ਆ, ਦੇਖ ਨਿਖਰੂਗੀ ਬਾਈ।
ਹਾਂ ਸਹੀ ਗੱਲ, ਨਿਖਰੂਗੀ ਹਜੇ ਤਾਂ।
ਕੱਦ ਲਵਾਈ ਦੀ ਬਾਲੀ ਵਧੀਆ।
ਝੋਲੀ ਬਹੁਤ ਚੰਗੀ ਹੈ ਨਾ, ਝੋਲੀ ਕਿਆ ਬਾਤ, ਕਿਆ ਬਾਤ ਹੈ, ਚਾਰੇ ਥਣ ਨਿਕਲਵੇਂ ਪੂਰੇ ਗੈਪ।
ਝੋਲੀ ਤਾਂ ਬਾਈ ਤੂੰ ਦੇਖ ਇੱਧਰ ਲੈ, ਲੈ ਚਿੱਟੀਆਂ ਚੁੱਟੀਆਂ ਬਹੁਤ, ਦਵਾਈ ਦਵਾਈ ਹੁਣ ਲਾਈ ਵੀ ਆ ਮੇਰੀ।
ਖੋਲ,
ਸਾਂਭਦਾ ਨਹੀਂ ਨਾ ਕੋਈ ਬਿਨਾਂ ਖੁਰਾਕ ਤੋਂ ਯਾਰ, ਪਲਦੀਆਂ ਨਹੀਂ ਇਹ।
ਸਹੀ ਗੱਲ, ਖੋਲ ਦੇ ਬਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਫੇਸ ਚੰਗਾ, ਸਹੀ ਗੱਲ ਆ, ਕੱਦ ਲੰਬਾਈ ਸਹੀ ਗੱਲ ਆ, ਬਹੁਤ ਚੰਗੀ ਆ, ਝੋਲੀ ਬਹੁਤ ਚੰਗੀ ਆ।
ਕੱਦ ਤੇ ਲਵਾਈ ਦੇਖ ਬਾਈ ਕਿੱਡੀ ਆ ਬੱਚੀ ਦੀ।
ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ। ਚੰਗੀ ਆ ਬੱਚੀ, ਸਮੀ ਪਲੀ ਆ ਬਈ। ਉਮਰ ਦੇ ਹਿਸਾਬ, ਉਮਰ ਕਿੰਨੀ ਕੁ ਸੱਚ ਦੀ?
7 7.5 ਮਹੀਨਿਆਂ ਦੀ ਆ ਬਾਈ ਇਹ।
ਠੀਕ ਆ, ਉਮਰ ਦੇ ਹਿਸਾਬ ਨਾਲ ਕੱਦ ਵੱਡ ਵੀ ਚੰਗਾ ਗਾ।
ਲਵਾਈ ਦੇਖ ਬੱਚੀ ਦੀ, ਉਚਾਈ ਦੇਖ ਕਿੱਡੀ ਆ।
ਸਹੀ ਗੱਲ ਆ ਬਈ। ਤੇ ਮੁੱਲ ਭਰਾ ਇਹਦਾ
ਮੁੱਲ ਬਾਈ ਇਹਦਾ 15,000।
ਮਾਨਤਾਨ ਹੋ ਜੂ?
ਹਾਂਜੀ ਬਾਈ।
ਠੀਕ ਆ, 15,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ।
ਦੇਖ ਕਿੱਡਾ ਕੱਦ ਆ, ਲਵਾਈ ਹੈ ਇਹਦੀ ਪੂਰੀ ਵੇਲ, ਪਿੱਛੋਂ ਪਿੱਠ ਪੂੜਾ ਬਾਈ ਬਹੁਤ ਚੰਗਾ, ਕੱਲਾ ਕੱਲਾ ਥਾਣਾ, ਚਾਰ ਥਾਣਾ ਲੈ ਲੈ ਝੋਲੀ ਬਣਾਈ ਖੜੀ ਆ ਪੂਰੀ।
ਸਹੀ ਗੱਲ ਆ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਝੋਲੀ ਕਮਾਲ। ਸਹੀ ਗੱਲ ਆ ਵੀਰੇ, ਫੇਸ ਬੜਾ ਪਿਆਰਾ, ਮੁੱਲ 15,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਰਾਜੀ ਰੂਜੀ ਚੰਗੀ ਆ, ਥਣ ਝੋਲੀ ਵੀ ਚੰਗੀ ਆ ਕਰਮ ਵਾਲੀ। ਅੱਗੇ ਵੀਰੇ 2 ਨੰਬਰ ਬੱਚੀ, ਕਿੰਨੀ ਕੁ ਉਮਰ ਆ ਵੀਰੇ?
ਇਹ ਜਰਸੀ ਆ ਬਾਈ, ਇਹ 8 8.5 ਮਹੀਨਿਆਂ ਦਾ ਬੱਚਾ ਹੋ ਬਾਈ।
ਜਰਸੀ। ਠੀਕ ਆ ਬਾਈ, ਕਿਹੜੇ ਟੀਕੇ ਦੀ ਇਹ?
ਕੋਈ ਪਤਾ ਨਹੀਂ ਬਾਈ, ਇਹ ਵੀ ਖੀਰੀ ਆ, ਕੋਈ ਪਤਾ ਨਹੀਂ ਬਾਈ ਯਾਰ।
ਠੀਕ ਆ। ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ? ਠੀਕ ਆ, ਝੋਲੀ ਚੰਗੀ ਆ, ਝੋਲੀ ਕਮਾਲ ਆ ਯਾਰ ਹਨਾ, ਕਿਆ ਬਾਤ ਆ, ਕੱਲਾ ਸਹੀ ਗੱਲ ਆ, ਕੱਲਾ ਕੱਲਾ ਥਣ, ਪੂਰੇ ਗੈਪ ਤੇ ਥਣ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਪਲੀ ਵੀ ਆ, ਸਹੀ ਗੱਲ ਆ, ਚੰਗੀ ਆ, ਰੰਗ ਰੂਪ ਵੀ ਚੰਗਾ ਕਰਮਾਂ ਵਾਲੀ।
ਇਹਦੀ ਵੀ ਝੋਲੀ ਚੰਗੀ ਆ। ਹਾਂ, ਐ ਕੁਛ ਨਹੀਂ ਕਹਿੰਦੀਆਂ ਲੈ। ਹਾਂ, ਇਹ ਵੀ ਪਲੀ ਵੀ ਆ ਬਾਈ। ਹਾਂ, ਜਿੰਦ ਜਾਨ ਨਾਲ ਵੀ ਅੱਛੀ ਆ।
ਮੁੱਲ ਕੀ ਆ ਭਰਾ ਦਾ?
ਇਹਦਾ 16,000 ਬਾਈ।
ਮਾਨਤਾਨ ਹੋ ਜੂ ਬਾਈ?
ਹਾਂਜੀ ਬਾਈ।
16,000 ਰੁਪਇਆ ਮੁੱਲ ਆ, ਬਾਕੀ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਦੇਖ ਬੱਚੀ ਦੀ ਖੜਨੀ ਖੁੜਨੀ ਦੇਖ ਦੇਖ।
ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ ਬੱਚੀ ਦੇ ਵਿੱਚ, ਬਾਕੀ ਤੋਰਾ ਤਾਰਾ ਵੀ ਚੰਗਾ।
ਬਾਕੀ ਉਹ ਬਹੁਤ ਅੱਛੀ, ਉੱਤੇ ਪੱਧਰ ਪੁੱਧਰ ਬਹੁਤ ਆ।
ਸਹੀ ਗੱਲ ਆ। ਲੈ ਚੱਲੋ।
ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਆ ਬਾਈ, ਗੈਪ ਤੇ ਆ ਥਣ, ਬਾਕੀ ਚਮਕ ਚਮਕ ਚੰਗੀ।
ਜੋੜਾ ਦੇ ਦੋਗੇ ਇਕੱਠਾ ਬਾਈ, ਮਾਨ ਤਾਨ ਚੰਗਾ ਕਰ ਦਾਂਗੇ।
ਠੀਕ ਆ, ਬਹੁਤ ਠੀਕ ਆ ਬਾਈ। ਅੱਗੇ ਬਾਈ ਬੈੜ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਹਿਲਾ ਮੰਨ ਕੇ ਲੈ ਜੇ ਕੋਈ ਹੈ ਰਜ ਨਾਲ ਦੂਜਾ ਸੂਆ ਬਾਈ ਇਹ।
ਠੀਕ ਆ, ਕਿੰਨੇ ਦਿਨ ਲੈਂਦੀ ਆ ਬਾਈ?
ਬਾਈ ਲੈ ਜੂ ਹਜੇ ਇਹ ਨਾ ਬੜਾ 4-5 ਦਿਨ ਲੈ,
ਠੀਕ ਆ, ਕੀ ਰਿਕਾਰਡ ਆ ਦੁੱਧ ਦਾ ਬਾਈ?
ਪਤਾ ਨਹੀਂ ਹਫਤਾ ਹੀ ਲੈ ਜੇ ਬਾਈ ਯਾਰ।
ਢਿੱਲ ਬਹੁਤ ਪਈ ਆ ਹਨਾ, ਬਣੂਗੀ ਬਹੁਤ ਬਾਈ, ਸਹੀ ਗੱਲ ਆ।
ਢੁੱਲ ਬਹੁਤ ਪਈ, ਨਾਰਮਲ ਹੀ ਲੈ। ਕੂਨੀ ਬਹੁਤ ਆ ਯਾਰ ਬਾਈ। ਲੈ ਲੈ ਬਾਈ ਇਧਰੋਂ ਦਿਖਾ ਡਾਕਟਰ, ਮੋਟਾ ਮੋਟਾ ਖਾਣਾ ਲੈ, ਐ ਨਹੀਂ ਕੋਈ ਲੈ ਲੈ
ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਕਿਆ ਬਾਤ, ਸਹੀ ਗੱਲ ਆ ਬਈ, ਕਿਆ ਬਾਤ ਆ। ਮੁੱਠੀ ਵਾਲਾ ਥਣ, ਚਾਰੇ ਥਣ ਨਿਕਲੇ ਪੂਰੇ ਗੈਪ, ਠੰਡੀ ਸੀਲ ਆ ਹਨਾ।
ਐ ਕੁਛ ਨਹੀਂ ਕਹਿੰਦੀ ਕਿ ਮਰਜ਼ੀ ਫਿਰਦਾ ਰਹਿ ਵਿਚਾਰੀ ਹੇਠਾਂ ਲੈ। ਹਾਂ ਕੂਨੀ ਆ ਯਾਰ, ਇਹਦਾ ਚੀਚੜੀਆਂ ਬਹੁਤ ਸੀ, ਇਹਦੇ ਵੀ ਲੰਘ ਹਜੇ ਯਾਰ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ ਪਿਛਲੇ ਸੂਏ ਤੋਂ ਐਵੇਂ ਕਹੀ ਜਾਣ ਕੁਛ ਕਹੀ ਜਾਣ, ਕਹਿੰਦੇ ਵੀ 22-23 ਲੀਟਰ ਦਿੱਤਾ। ਬਾਕੀ ਬਾਈ ਆਪਦੀ ਸਮਝ ਨਾਲ ਸੇਵਾ ਨਾਲ, ਮੈਂ ਕੁਛ ਨਹੀਂ ਕਹਿ ਸਕਦਾ ਇਹ 'ਚ, ਆਪਣੀ ਖਰੀਦੀ ਹੁੰਦੀ ਆ।
ਸਹੀ ਗੱਲ, ਦੁੱਧ ਬਾਈ ਕਹਿੰਦਾ ਸੇਵਾ ਦਾ, ਤੇ ਆਪਦੀ ਜੱਜਮੈਂਟ ਕਰਕੇ ਦੁੱਧ ਦਾ ਅੰਦਾਜ਼ਾ ਲਾ ਲਿਓ।
ਛੱਡ ਦੇ
ਫੇਸ ਚੰਗਾ, ਕੱਦ ਵੱਡ ਚੰਗਾ, ਠੰਡੀ ਸੀਲ ਆ ਬਾਈ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ। ਉਹਦੇ ਨਾਲ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ। ਕਿਆ ਬਾਤ ਆ, ਮੂੰਹੋਂ ਚਾਰ ਦੰਦ।
ਬਾਈ, ਚਾਰ ਦੰਦ ਦਾ ਮੂੰਹੋਂ ਬੇਸ਼ੱਕ ਦੀ ਪਹਿਲਾਂ ਕਹਿ ਕੇ ਵੇਚ ਲੈ ਇਹਨੂੰ, ਇੰਨੀ ਸੁਨੱਖੀ ਵੜਾ ਖੜੀ ਆ ਫੇਰ ਲੈ, ਕੋਈ ਚੱਕਰ ਨਹੀਂ, ਕਿੱਥੇ ਮਰਜ਼ੀ ਵਜਾ ਜੀ।
ਠੀਕ ਆ ਬਾਈ। ਲੈ ਗਲੀ ਦੇ ਵਿੱਚ ਖੜੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਕੀ ਮੁੱਲ ਆ ਭਰਾ ਇਹਦਾ?
ਹਾਂ ਬਾਈ ਮੁੱਲ ਇਹਦਾ 60,000।
60,000।
ਹਾਂ ਮਾਨ ਤਾਨ ਕਰ ਦਾਂਗੇ ਚੋਂ।
ਠੀਕ, 60,000 ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਕੱਦ ਵੱਡ ਠੀਕ ਆ, ਤੋਰਾ ਤਾਰਾ ਚੰਗਾ ਬੈਠਦਾ ਕਮਾਲ ਦਾ।
ਐ ਕੁਛ ਨਹੀਂ ਕਹਿੰਦੀ ਬਾਈ, ਚੌਂਕ ਦਮਕ ਵਾਲੀ ਵੱਛੀ ਆ ਪੂਰੀ ਆ ਫੁੱਲ।
ਠੀਕ ਆ।
ਹਾਂ ਕੋਈ ਐ ਨਹੀਂ ਵੀ ਕੱਲੀ ਖਰਾਕ ਦੀ ਕੱਚੀ ਆ, ਮਾੜੀ ਜਿਹੀ ਚੌਂਕ ਬਥੇਰੀ ਆ ਵੱਛੀ ਚ, ਕਿਸੇ ਨੇ ਹਿਸਾਬ ਨਹੀਂ ਕਰੀ, ਤੂੜੀ ਤੇ ਬੰਨੀ ਰੱਖੀ ਆ। ਲੈ ਇਹੋ ਜਿਹਾ ਥਣ ਕਿੱਥੇ ਲੱਗਦਾ ਵੱਛੀ ਨੂੰ ਕਿਤੇ।
ਸਹੀ ਗੱਲ ਆ ਬਈ, ਕਿਆ ਬਾਤ, ਸਹੀ ਗੱਲ ਆ ਬਈ। ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।